ਦੁੱਖ ਨਹੀਂ ਜੇ ਤੂੰ ਬਦਲ ਜਾਵੇਂ ਮੌਸਮ ਵਾਂਗੂੰ। ਦੁੱਖ ਨਹੀਂ ਜੇ ਤੂੰ ਬਦਲ ਜਾਵੇਂ ਮੌਸਮ ਵਾਂਗੂੰ, ਸੁੱਖ ਨਹੀਂ ਮੇਰੇ ਲਈ ਕੋਈ ਤੇਰੇ ਵਰਗਾ। ਨਾ ਕੋਈ ਮਿਲਾਵਟ ਪਾਈ ਪਿਆਰ ਅੰਦਰ, ਖਾਲਸ ਹੀਰਾ ਹੋਵੇ ਜਾਂ ਹੋਵੇ ਤੇਰੇ ਵਰਗਾ। ਸੋਚਦੀ ਹਾਂ ਤੇਰੇ ਬਿਨ ਮੇਰਾ ਵਜੂਦ ਨਹੀਂ, ਜ਼ਿੰਦਗੀ ਨੇ ਸਿਖਾਇਆ ਕੁਝ ਤੇਰੇ ਵਰਗਾ। ਉੱਠਦਾ ਤੜਫਦਾ ਦਰਦ ਜਦੋਂ ਮੇਰੇ ਅੰਦਰ, ਦਿਲ ਮੰਗਦਾ ਦੀਦਾਰ ਹੈ ਫਿਰ ਤੇਰੇ ਵਰਗਾ। ਇੰਤਜ਼ਾਰ ਹੈ, ਜੁਦਾਈ ਹੈ, ਤਨਹਾਈ ਵੀ ਹੈ, ਕਵਿਤਾ ਕੋਲ ਨਾ ਹੋਰ ਕੋਈ ਤੇਰੇ ਵਰਗਾ। ਦੁੱਖ ਨਹੀਂ ਜੇ ਤੂੰ ਬਦਲ ਜਾਵੇਂ ਮੌਸਮ ਵਾਂਗੂੰ, ਸੁੱਖ ਨਹੀਂ ਤੇਰੇ ਮੇਰੇ ਲਈ ਕੋਈ ਤੇਰੇ ਵਰਗਾ। ਨਹੀਂ ਕੋਈ ਤੇਰੇ ਵਰਗਾ, ਨਹੀਂ ਕੋਈ ਤੇਰੇ ਵਰਗਾ।